ਸਾਰੇ ਅਫਸਰ ਸਾਹਿਬਾਨ ਵੀ ਮੇਰੇ ਨਾਲ ਆਏ ਆ, ਸਾਡੇ DSP ਹੈ, SDM madam ਹੈ, ਉਹ ਸਾਰੇ। ਬਾਰਨ ਦੇ ਵਿੱਚ ਪਹਿਲਾਂ ਇੱਕ ਪਿੰਡ ਸੀ, ਮੈਂ ਬਹੁਤ ਦੇਰ ਤੋਂ, ਤੁਹਾਡੇ ਆੜ੍ਹਤੀ ਹੁੰਦੇ ਸੀ ਬਾਬਾ ਜੀ, ਹੈਗੇ ਆ ਜੀ, ਨਹੀਂ ਹੈਗੇ? ਉਹਨਾਂ ਨੇ ਮੇਰੇ ਤੋਂ ਕੈਂਪ ਲਵਾਇਆ ਸੀਗਾ ਜੀ। ਮੈਂ ਗੱਲ ਕਰਦਾ 1987-88 ਦੀ, ਉਦੋਂ ਤੋਂ ਮੈਂ ਤੁਹਾਡੇ ਪਿੰਡ ਵਿੱਚ ਇੱਥੇ ਆਉਂਦਾ, ਕੈਂਪ ਲਗਾਉਂਦਾ। ਬੜਾ ਵਧੀਆ ਪਿੰਡ ਹੈ, ਮੇਨ ਰੋਡ ਤੇ ਆ। ਹੋਰ ਵੀ ਤੁਹਾਡੇ ਬਹੁਤ ਅੱਛੇ ਬੰਦੇ ਆ ਮੇਰੇ ਜਿਹੜੇ ਇੱਥੇ ਦੇ ਮਿੱਤਰ ਦੋਸਤ ਆ ਪੁਰਾਣੇ। ਸਾਡੇ ਬੰਤ ਸਿੰਘ, ਸਾਡੇ ਪਾਰਟੀ ਦੇ ਫਾਊਂਡਰ ਮੈਂਬਰ ਵੀ ਇੱਥੋਂ ਸੀ, ਬਾਅਦ ਵਿੱਚ ਹੁਣ ਆਪਣੀ ਬੇਟੀ ਕੋਲ ਸ਼ਹਿਰ ਤੋਂ ਚਲੇ ਗਏ, ਸੌ ਉੱਥੇ ਰਹਿੰਦੇ ਆ। ਤੇ ਅਸੀਂ ਬਹੁਤ ਸਾਰੀ ਜਿਹੜੀ ਜਦੋਂ ਸਰਕਾਰ ਆਈ ਹੈ, ਬੜੀਆਂ ਦਿੱਕਤਾਂ ਸੀ। ਕੁਛ ਇੱਕ ਬੰਦਿਆਂ ਦਾ ਗਲਬਾ ਹੁੰਦਾ ਹੈ ਪੁਰਾਣਾ, ਉਹਨਾਂ ਦਾ ਦਾਬਾ ਵੀ ਹੁੰਦਾ। ਉਹ ਜਿਹਦਾ ਦਾਬਾ ਹੁੰਦਾ, ਹੁਣ ਤੁਹਾਡੇ ਪਿੰਡ ਦੋ ਬਣ ਗਏ, ਤੁਹਾਡੇ ਆਪਸ 'ਚ ਫੈਸਲਾ ਸੀਗਾ, ਇੱਕ ਨਿਊ ਬਾਰਨ ਬਣ ਗਿਆ। ਤੇ ਜਿਹੜਾ ਬਾਰਨ ਹੈ, ਦੂਜਾ ਨਿਊ ਬਾਰਨ ਹੈ, ਦੋ ਹੀ ਪਿੰਡ ਹੈ ਜੀ। ਇੱਕ ਵੱਡਾ ਭਰਾ ਹੈ, ਇੱਕ ਛੋਟਾ ਹੈ। ਹੁਣ ਇਹ ਥੋੜ੍ਹੀ ਹੈ, ਛੋਟੇ ਨੂੰ ਤੁਸੀਂ ਕੁਛ ਵੀ ਨਹੀਂ ਦਿਓਗੇ, ਉਹਨੂੰ ਘਰੋਂ ਕੱਢ ਦੋਗੇ ਤੇ ਸਾਰਾ ਕੁਝ ਵੱਡਾ ਭਰਾ ਹੀ ਰੱਖ ਲਊਗਾ। ਇਹ ਤਾਂ ਗੱਲ ਠੀਕ ਨਹੀਂ ਹੈ। ਔਰ ਮੈਂ ਕੋਈ ਕਦੇ ਡਾਇਰੈਕਟਲੀ ਇੰਟਰਫੀਅਰ ਨਹੀਂ ਕੀਤਾ, ਬਟ ਇਹ ਵੀ ਨਹੀਂ ਹੈ ਕਿ ਇੱਕ ਬੰਦਾ ਕਹੇ ਵੀ ਮੈਂ ਤਾਂ ਤੈਨੂੰ ਕੁਛ ਨਹੀਂ ਦਿੰਦਾ, ਜਾਂ ਭੱਜ ਜਾ। ਉਸੇ ਮਾਂ ਬਾਪ ਦੇ ਬੱਚੇ, ਇੱਕੋ ਹੀ ਪਿੰਡ ਹੈ, ਸਾਂਝਾ ਪਿੰਡ ਹੈ। ਸੋ ਤੁਹਾਡਾ ਵੀ ਹੱਕ ਹੈ, ਤੁਹਾਡਾ ਹੱਕ ਤੁਹਾਨੂੰ ਮਿਲੇਗਾ, ਮੇਰੀ ਪਹਿਲੀ ਗਰੰਟੀ ਹੈ। ਤੁਹਾਡਾ ਹੱਕ ਬਰਾਬਰ ਮਿਲੇਗਾ ਤੁਹਾਨੂੰ, ਜਿਹੜਾ ਤੁਹਾਡਾ ਬਣਦਾ। ਵੱਡੇ ਨੂੰ ਅਸੀਂ ਵੱਧ ਸਤਿਕਾਰ ਦੇ ਦਾਂਗੇ, ਬਟ ਛੋਟੇ ਨੂੰ ਅਸੀਂ ਖਾਲੀ ਹੱਥ ਨਹੀਂ ਛੱਡਾਂਗੇ। ਇਸ ਤੋਂ ਸਿਵਾਏ ਤੁਹਾਡੇ ਜਿਹੜਾ ਹੈਗਾ, ਹੁਣ ਜਿਹੜਾ ਅੱਜ ਹੈਗਾ, ਉਹ 33 ਲੱਖ ਰੁਪਏ ਤੇ 31,000 ਰੁਪਏ ਤੇ ਤੁਹਾਡੇ ਖਾਤੇ 'ਚ ਆ ਗਿਆ ਗਰਾਊਂਡ ਵਾਸਤੇ, ਤਾਂ ਨੌਜਵਾਨਾਂ ਵਾਸਤੇ ਆ ਗਿਆ। ਇਸ ਤੋਂ ਸਿਵਾਏ ਤੁਹਾਡਾ ਜਿਹੜਾ ਪਹਿਲਾਂ ਐਸਸੀ ਸ਼ਮਸ਼ਾਨ ਘਾਟ ਦੇ 3 ਲੱਖ ਰੁਪਏ ਪਾਸ ਹੋ ਗਏ ਆ, ਨਵਾਂ ਬਾਰਨ ਦੀਆਂ ਗਲੀਆਂ ਪੱਕੀਆਂ ਕਰਨ ਲਈ 5 ਲੱਖ ਰੁਪਏ ਉਹ ਵੀ ਪਾਸ ਕਰਤੇ ਆ। ਤੇ ਸਰਹਿੰਦ ਰੋਡ ਤੋਂ ਨਵੇਂ ਬਾਰਨ ਵਾਲੇ ਸੂਏ ਦੇ ਨਾਲ ਜਿਹੜੀ ਸੜਕ ਜਾਂਦੀ ਹੈ, ਉਹ ਵੀ ਤੁਹਾਡੇ ਜਿਹੜੀ ਮੇਨ ਜਾਂਦੀ ਹੈ, ਉਹ ਵੀ ਮਨਜ਼ੂਰ ਹੋ ਗਈ ਹੈ ਜੀ, ਉਹ ਵੀ ਬਣ ਜਾਏਗੀ। ਤੇ ਪ੍ਰਾਚੀਨ ਮੰਦਿਰ ਤੱਕ ਸੜਕ ਹੈ, ਉਹ ਵੀ ਹੋ ਜਾਏਗੀ ਤੁਹਾਡੀ ਮਨਜ਼ੂਰ। ਨਵਾਂ ਬਾਰਨ ਤੋਂ ਜਿਹੜਾ ਬਾਬਾ ਝੀਰੀ ਮੱਲ ਡੇਰੇ ਵਾਲੀ ਸੜਕ ਹੈ ਇਹ, ਤੇ ਜਿਹੜੀ ਬਾਬਾ ਝੀਰੀ ਮੱਲ ਤੋਂ ਰੌਂਗਲਾ ਵਾਇਆ ਲੰਗ ਸੜਕ ਹੈ, ਇਹ ਵੀ ਮਨਜ਼ੂਰ ਹੋ ਗਈ ਹੈ, ਇਹ ਵੀ ਬਣ ਜਾਏਗੀ। ਤੇ ਮੰਡੀ ਬੋਰਡ ਦੀ ਨਵਾਂ ਬਾਰਨ ਤੋਂ ਜਿਹੜੀ ਸੋਹਣੇ ਤੱਕ ਸੜਕ ਹੈ, ਇਹ ਵੀ ਪਾਸ ਹੋ ਗਈ ਹੈ। ਮੰਡੀ ਬੋਰਡ ਦੇ ਬਣਾਉਣੀ, ਸਾਰੀਆਂ ਸੋਹਣੀਆਂ ਸੜਕਾਂ ਬਣ ਜਾਣਗੀਆਂ। ਇਸ ਤੋਂ ਬਾਅਦ ਜਿਹੜਾ ਤੁਹਾਡਾ ਮੇਨ ਕੰਮ ਹੈ, ਜਿਹੜਾ ਗੁਰਦੁਆਰਾ ਸਾਹਿਬ ਹੈ ਬਾਬਾ ਜੈ ਸਿੰਘ ਖਲਕੜ, ਉਹਦਾ ਪੁਰਾਣੀ ਗੱਲ ਹੈ। ਦੇਖੋ, ਇਹ ਤਾਂ ਹੁਣ ਜਿਹੜੀ ਉਸ ਵੇਲੇ ਦੀ ਪੰਚਾਇਤ ਹੈ, ਜ਼ਿੰਮੇਵਾਰੀ ਤਾਂ ਉਹਦੀ ਵੀ ਹੈ ਜੀ। ਕੰਧ ਬਣਾਉਂਦੇ ਆ, ਗਿਰ ਜਾਂਦੀ ਹੈ, ਪੰਚਾਇਤ ਜ਼ਿੰਮੇਵਾਰ ਨਹੀਂ ਹੈ? ਅਫਸਰ ਵੀ ਜ਼ਿੰਮੇਵਾਰ ਨਹੀਂ ਹੈ, ਪੰਚਾਇਤ ਵੀ ਜ਼ਿੰਮੇਵਾਰ ਨਹੀਂ। ਮੈਂ ਹੀ ਸਟੈਂਡ ਲਿਆ ਹੋਇਆ ਤੇ ਜਾਂ ਤਾਂ ਨਾ ਸਾਰੇ ਤੇ ਐਕਸ਼ਨ ਹੋਵੇ ਜਾਂ ਇਹ ਬਣਾ ਕੇ ਦੇਣ ਸਾਨੂੰ। ਬਟ ਮੈਂ ਪੈਸੇ ਕਰਕੇ ਕੋਈ ਕੰਮ ਨਹੀਂ ਰਹਿਣ ਦਿੰਦਾ। ਆਹ ਹੁਣ ਜਦੋਂ ਤੁਹਾਡੇ ਕਣਕ ਵੱਢਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਸਾਰਾ ਬੰਦੋਬਸਤ ਕਰਕੇ, ਟੋਭਾ ਤੁਹਾਡੇ ਦਾ ਕੰਮ ਹੋ ਗਿਆ ਹੋਇਆ ਹੈ, ਕੰਧ ਬਣਾਉਣੀ ਹੈ। ਇਹ ਮੇਰੀ ਪਰਸਨਲ ਜ਼ਿੰਮੇਵਾਰੀ ਹੈਗੀ ਹੈ, SDM ਮੈਡਮ ਬੈਠੀ ਹੈ, ਨੋਟ ਕਰ ਲਈ ਹੈ। ਇਹ ਅਗਲੇ ਜਿਹੜਾ ਹੈਗਾ, ਇਸ ਤੋਂ ਅੱਗੇ ਨਹੀਂ ਆਪਾਂ ਇਹਨੂੰ ਕਰਨਾ। ਇੱਕ ਸਾਰੀ ਕੰਧ ਬਣੇਗੀ ਔਰ ਉੱਥੇ ਪਾਰਕ ਬਣੇਗਾ। ਜਿਹੜੀ ਬਾਕੀ ਦੀ ਜਗ੍ਹਾ ਵੀ, ਉਹਦੀ ਵੀ ਮੈਂ ਸਕੀਮ ਬਣਾ ਲਈ, ਉਹਦੇ ਸਾਹਮਣੇ ਵੀ ਜਗ੍ਹਾ ਖਾਲੀ ਹੋ ਗਈ ਹੈ ਤਕਰੀਬਨ, ਉੱਥੇ ਵੀ ਪਾਰਕ ਬਣੇਗਾ। ਔਰ ਇਹ ਸਾਰਾ ਤੁਹਾਡੇ ਜਿਹੜਾ ਪਾਰਕ ਹੈ ਨਾ ਜੀ, ਇਹ ਖਾਲੀ। ਆ ਜਾਓ ਨੌਜਵਾਨ, ਆ ਜਾਓ ਬੇਟੇ, ਆ ਜਾਓ।
ਲਾ ਵੀ ਇੱਕ ਮਿੰਟ, ਰੋਲਾ।
ਅੱਜ ਸਿਹਤ ਮੰਤਰੀ ਤੁਹਾਡੇ ਪਿੰਡ ਆਏ ਸੀ, ਤਾਂ ਕਿੰਨੀ ਕੁ ਗ੍ਰਾਂਟ ਤੁਹਾਡੇ ਪਿੰਡ ਨੂੰ ਦੇ ਗਏ, ਕੀ ਕਹਿਣਾ ਚਾਹੁੰਦੇ?
ਸਰ, ਪਹਿਲਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਜਿਸ ਨਗਰ ਦੇ ਵਿੱਚ ਅਸੀਂ ਖੜ੍ਹੇ ਹਾਂ, ਉਹ ਨੌਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ ਜੀ ਸਾਡਾ। ਤੇ ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਅਸੀਂ ਉਸ ਪਿੰਡ ਦੇ ਵਾਸੀ ਹਾਂ। ਇਹ ਤਾਂ ਜੀ ਗ੍ਰਾਂਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈ, ਪਰ ਗੁਰੂ ਘਰ ਕਰਕੇ ਜੋ ਸਾਨੂੰ ਅੱਜ ਮਾਣ ਮਹਿਸੂਸ ਹੋਇਆ ਤੇ ਇਹ ਗ੍ਰਾਂਟ ਆਉਣ ਦਾ ਕਾਰਨ ਸਾਡੇ ਨੌਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ ਜੀ। ਤੇ ਸਾਡੇ ਮੇਨ ਬਾਬਾ ਜੀ ਖੜ੍ਹੇ ਨੇ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਹੜੇ ਕਿ ਬਹੁਤ ਹੀ ਪਵਿੱਤਰ ਡਿਊਟੀ ਨਿਭਾ ਰਹੇ ਨੇ। ਤੇ ਗ੍ਰਾਂਟਾਂ ਦੀ ਗੱਲ ਕਰੀਏ ਤਾਂ ਜੀ 50 ਲੱਖ ਦਾ ਗ੍ਰਾਂਟ ਚੈੱਕ ਜੀ, ਜਿਵੇਂ ਕਿ ਸੀਐਮ ਸਾਹਿਬ ਨੇ ਸਾਨੂੰ ਪਰਸੋਂ ਦਿੱਤਾ ਜੀ ਧੂਰੀ ਦੇ ਵਿੱਚ, ਜਿਹਦੇ ਵਿੱਚ 142 ਪੰਚਾਇਤਾਂ ਸੀਗੀਆਂ ਟੋਟਲ ਜੀ, ਜਿਨ੍ਹਾਂ ਦੇ ਵਿੱਚੋਂ ਅਸੀਂ ਵੀ 3 ਨੰਬਰ ਦੀ ਪੰਚਾਇਤ ਸੀ, 3 ਨੰਬਰ ਤੇ ਸਾਡੇ ਪਿੰਡ ਦਾ ਨਾਮ ਸੀਗਾ। ਤੇ ਅਸੀਂ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਖੁਸ਼ਨਸੀਬ ਸਮਝਿਆ ਜਦੋਂ ਕਿ ਸਾਨੂੰ ਨਾਮ ਬੁਲਾ ਕੇ ਮੰਚ ਤੇ ਬੁਲਾਇਆ ਤੇ ਸਾਨੂੰ ਆਪਣੇ ਪਿਤਾ ਪਰਮੇਸ਼ਵਰ ਦੀ ਯਾਦ ਆਈ ਕਿ ਵੀ ਅਸੀਂ ਜੋ ਵੀ ਆ ਪਰਮਾਤਮਾ ਤੇਰੇ ਕਰਕੇ ਆ, ਤੇਰੇ ਇਸ਼ਾਰਿਆਂ ਤੇ ਆ, ਤੇ ਤੇਰੇ ਜਿੰਨਾ ਵੀ ਦੇਣ ਦੇ ਸਕੀਏ ਅਸੀਂ ਤੇਰੇ ਦੇਣ ਨਹੀਂ ਦੇ ਸਕਦੇ। ਤੇ ਜੋ ਅੱਜ ਸਾਡੇ ਨਗਰ ਦੇ ਵਿੱਚ ਇਹ ਮਾਣ ਮਹਿਸੂਸ ਹੋਇਆ ਤੇ ਸਾਨੂੰ ਚੈੱਕ ਆਇਆ, ਇਹ ਨੌਵੇਂ ਪਾਤਸ਼ਾਹ ਕਰਕੇ ਆਇਆ ਜੀ।
ਸਰਪੰਚ ਸਾਹਿਬ, ਕਿਹੜੇ ਕਿਹੜੇ ਕੰਮ ਰਹਿ ਗਏ ਤੁਹਾਡੇ ਪਿੰਡ 'ਚ ਹੋਣ ਵਾਲੇ? ਕਿੰਨੀਆਂ ਕੁ ਐਸਟੀਮੇਟ ਹੈਗੇ ਤੁਹਾਡੇ?
ਜਿਵੇਂ ਕਿ ਜੀ ਕੰਮ ਤਾਂ ਚਲੋ ਚੱਲਦੇ ਹੀ ਰਹਿੰਦੇ ਜੀ, ਕੰਮ ਕਦੇ ਪੂਰੇ ਨਹੀਂ ਹੋਏ। ਜਿਵੇਂ ਕਿ ਸਾਨੂੰ 4 ਮਹੀਨੇ ਹੋਏ ਆ ਜੀ, 4 ਮਹੀਨਿਆਂ ਦੇ ਵਿੱਚ ਜੀ ਅਸੀਂ ਜਿਵੇਂ ਕਿ ਜਿਹੜੇ ਕੰਮ ਕੀਤੇ ਆ ਜੀ, ਮਤਲਬ ਪਿੰਡ ਦੱਸ ਰਿਹਾ ਜੀ, ਪਿੰਡ ਤੋਂ ਤੁਸੀਂ ਰਿਪਲਾਈ ਲੈ ਸਕਦੇ ਹੋ, ਪੁੱਛ ਸਕਦੇ ਹੋ। ਪਿੰਡ ਸਾਡਾ ਚਮਕ ਰਿਹਾ ਜੀ। ਜਿਹੜਾ ਕਿ 70 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ ਜੀ, ਉਹ ਸਾਡਾ 4 ਮਹੀਨਿਆਂ ਦੇ ਵਿੱਚ ਹੋ ਗਿਆ। ਜਿਵੇਂ ਕਿ ਸ਼ਮਸ਼ਾਨ ਘਾਟ ਦੇ ਜੀ ਦੋਨੇ ਸ਼ੈੱਡ ਆ ਜੀ, ਜਿੱਥੇ ਕਿ ਆਪਾਂ ਅਸਥੀ ਨੂੰ ਸੰਸਕਾਰ ਕਰਦੇ ਹਾਂ, ਜਿਹੜਾ ਕਿ ਆਪਣਾ ਜੀ ਪਵਿੱਤਰ ਸੱਚਾ ਘਰ ਉਹੀ ਹੈ ਜੀ। ਉਸ 'ਤੇ ਸਭ ਤੋਂ ਪਹਿਲਾਂ ਮੈਂ ਕੰਮ ਉੱਥੋਂ ਸ਼ੁਰੂ ਕੀਤਾ ਜੀ। ਉਹਦੇ ਆਪਾਂ ਸ਼ੈੱਡ ਆ ਜੀ, ਉਹ ਪੂਰੇ ਕਰਵਾਏ ਜੀ। ਇੱਕ ਵੇਟਿੰਗ ਏਰੀਆ ਜੀ, ਜੋ ਕਿ ਸਾਡੇ ਬਹੁਤ ਹੀ ਸਮੱਸਿਆ ਆਉਂਦੀ ਸੀ ਬੀਬੀਆਂ ਨੂੰ, ਵੀਰਾਂ ਨੂੰ ਬੈਠਣ ਵਾਸਤੇ ਜੀ, ਉਹ ਆਪਾਂ 3 ਤੋਂ 3.5 ਲੱਖ ਦੀ ਲਾਗਤ ਨਾਲ ਉਹਨੂੰ ਬਣਾਇਆ ਜੀ। ਤੇ ਔਰ ਸਾਡੇ ਜੀ ਸੀਵਰੇਜ ਦਾ ਕੰਮ ਸੀ, ਉਹ ਹੋਇਆ ਜੀ। ਔਰ ਰਿਟੇਨਿੰਗ ਵਾਲ ਹੈ ਜੀ ਸਾਡੇ 23 ਲੱਖ ਰੁਪਏ ਦਾ ਜੀ, ਉਹਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਜੀ। ਜਿਹੜੇ ਚੀਫ ਸਾਹਿਬ, ਚੀਮਾ ਸਾਹਿਬ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ, ਜਿਨ੍ਹਾਂ ਨੇ ਕਿ ਸਾਨੂੰ ਫੰਡ ਦਿੱਤਾ ਜੀ। ਔਰ ਸੀਐਮ ਸਾਹਿਬ ਨੇ ਸਿੱਧਾ ਆਪਣੇ ਫੰਡ ਉਹਨਾਂ ਨੇ ਜਾਰੀ ਕੀਤਾ ਤੇ 23 ਲੱਖ ਰੁਪਏ ਦੀ ਗ੍ਰਾਂਟ ਦਾ ਜੀ, 23 ਲੱਖ ਸਮਥਿੰਗ ਕੁਛ, 23 ਲੱਖ 30 ਹਜ਼ਾਰ ਰੁਪਏ ਦਾ ਜੀ ਚੈੱਕ ਜਿਹੜਾ ਕਿ ਸਾਨੂੰ ਦਿੱਤਾ ਤੇ ਜਿਹਦੇ ਨਾਲ ਕਿ ਸਾਡੇ ਰਿਟੇਨਿੰਗ ਵਾਲ ਦਾ ਕੰਮ ਹੋਣ ਜਾ ਰਿਹਾ ਜੀ। ਔਰ ਉਸ ਤੋਂ ਬਾਅਦ ਜੀ ਸਾਡੇ ਟ੍ਰੈਫਿਕ ਸ਼ੀਸ਼ਿਆਂ ਦਾ ਕੰਮ ਹੋ ਗਿਆ ਜੀ, ਪਿੰਡ ਦੇ ਵਿੱਚ ਗਮਲੇ ਲਾਏ ਗਏ ਔਰ ਸੀਮੈਂਟਡ ਬੈਂਚ ਰੱਖੇ ਗਏ ਜੀ। ਔਰ ਉਹਦੇ ਨਾਲ ਨਾਲ ਹੀ ਜੀ ਗਲੀਆਂ ਨਾਲੀਆਂ ਦਾ ਕੰਮ ਤੇ ਨਾਲ ਹੀ ਸਾਡੇ ਕੁਛ ਕੁ ਜਿਹੜੇ ਹੈਗੇ ਆ ਕੰਮ ਜੀ ਹੋਰ ਕੀਤੇ ਗਏ, ਜਿਹੜੇ ਕਿ ਗਿਣਤੀ ਦੇ ਵਿੱਚ ਨਹੀਂ ਆਉਂਦੇ ਜੀ। ਜਿਵੇਂ ਕਿ ਸਾਡੇ ਲਾਈਟਾਂ ਦਾ ਕੰਮ ਕਾਫੀ ਟਾਈਮ ਤੋਂ ਰੁਕਿਆ ਹੋਇਆ ਸੀ ਜੀ। ਸਾਡੇ ਸੇਵਾਦਾਰਾਂ ਦੀਆਂ ਤਨਖਾਹਾਂ ਜਿਹੜੀਆਂ ਕਿ 2-4 ਸਾਲਾਂ ਤੋਂ ਇਕੱਠੀਆਂ ਹੋਈਆਂ ਪਈਆਂ ਸੀ, ਉਹ ਉਹਨਾਂ ਨੂੰ ਦਿੱਤੀਆਂ, ਉਹਨਾਂ ਦਾ ਚੁੱਲ੍ਹਾ ਚੱਲਦਾ ਹੋਇਆ ਜੀ। ਤੇ ਜਿਵੇਂ ਕਿ ਹੁਣ ਆਉਣ ਵਾਲੀਆਂ ਗ੍ਰਾਂਟਾਂ ਦੀ ਗੱਲ ਕਰਦੇ ਹਾਂ ਜੀ, 50 ਲੱਖ ਤਾਂ ਸਾਡਾ ਇਹੀ ਚੈੱਕ ਜਿਹੜੇ ਕਿ ਹੁਣ ਮੰਤਰੀ ਸਾਹਿਬ ਦੇ ਕੇ ਗਏ ਆ, ਧੰਨਵਾਦ ਉਹਨਾਂ ਦਾ। ਤੇ ਔਰ ਇੱਕ 11 ਲੱਖ ਦਾ ਚੈੱਕ ਜੀ ਜਿਹੜਾ ਕਿ ਗਲੀਆਂ ਨਾਲੀਆਂ ਵਾਸਤੇ ਦਿੱਤਾ ਗਿਆ ਜੀ, ਉਹਨਾਂ ਲਈ ਵੀ ਬਹੁਤ ਬਹੁਤ ਧੰਨਵਾਦ। ਔਰ ਇੱਕ ਜੀ 10 ਲੱਖ ਦੀ ਗ੍ਰਾਂਟ ਜਾਰੀ ਹੋਈ ਹੈ ਜੀ ਨਾਲੀਆਂ ਵਾਸਤੇ ਤੇ 20 ਲੱਖ ਰੁਪਏ ਦੀ ਗ੍ਰਾਂਟ ਜਾਰੀ ਹੋਈ ਹੈ ਜੀ ਸਪੋਰਟਸ ਗਰਾਊਂਡ ਵਾਸਤੇ, ਜਿਹਦੇ ਨਾਲ ਮੇਰਾ ਯੂਥ ਉੱਪਰ ਜਾਊਗਾ ਜੀ। ਜਿਹੜੇ ਕਿ ਗਲੀਆਂ ਮਤਲਬ ਗੱਲਾਂ ਬਾਤਾਂ ਮਾਰਦੇ ਆ ਬੱਚੇ, ਟਾਈਮ ਵੇਸਟ ਕਰਦੇ ਆ, ਉਹ ਮੇਰੇ ਪਿੰਡ ਦੇ ਬੱਚੇ ਹੁਣ ਗਰਾਊਂਡ ਦੇ ਵਿੱਚ ਟਾਈਮ ਬਤੀਤ ਕਰਨਗੇ ਜੀ। ਜਲਦੀ ਹੀ ਸਾਡੇ ਗਰਾਊਂਡ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਜਿਹਦੇ ਲਈ ਸਾਨੂੰ 20 ਲੱਖ ਦੀ ਗ੍ਰਾਂਟ ਜਾਰੀ ਹੋ ਚੁੱਕੀ ਹੈ ਜੀ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਛੋਟੀਆਂ ਛੋਟੀਆਂ ਹੋਰ ਗ੍ਰਾਂਟਾਂ ਜਿਹੜੀਆਂ ਕਿ ਮੈਂ ਚਲੋ ਟਾਈਮ ਆਉਣ ਤੇ ਤੁਹਾਨੂੰ ਕੰਮ ਦਿਖਣਗੇ ਤੇ ਅਗਲੀ ਵਾਰ ਤੁਹਾਨੂੰ ਪੁੱਛਣ ਦੀ ਜ਼ਰੂਰਤ ਨਹੀਂ ਪੈਣੀ, ਪਿੰਡ ਆਪਣੇ ਆਪ ਦੱਸੂਗਾ।
ਟੋਟਲ ਕਿੰਨੀ ਗ੍ਰਾਂਟ ਹੁਣ ਤੱਕ ਆ ਚੁੱਕੀ?
ਟੋਟਲ ਜੀ ਗ੍ਰਾਂਟ ਸਾਡੀ 1 ਕਰੋੜ ਪਲੱਸ ਹੋ ਚੁੱਕੀ ਹੈ ਜੀ, ਮੋਟਾ ਜਿਹਾ ਹਿਸਾਬ ਲਾਈਏ। ਤੇ ਸਾਡੇ ਪਿੰਡ ਦੀ ਇਨਕਮ 12 ਲੱਖ ਰੁਪਏ ਹੈ ਜੀ, ਜਿਵੇਂ ਸ਼ਾਮਲਾਟ ਜ਼ਮੀਨ ਆ ਜਿਹਦੀ ਕਿ ਹਰ ਸਾਲ ਬੋਲੀ ਹੁੰਦੀ ਆ, 12 ਲੱਖ ਰੁਪਏ ਦੀ ਇਨਕਮ ਦਾ ਸਾਡਾ ਪਿੰਡ ਹੈ ਜੀ।
ਮੈਡਮ, ਬੁਢਾਪਾ ਪੈਨਸ਼ਨ ਦੀ ਗੱਲ ਕਰੀਏ ਤੇ ਜਿਹੜੇ ਕੱਚੇ ਘਰਾਂ ਦੇ ਪੈਸੇ ਆ, ਉਹ ਹਜੇ ਤੱਕ ਨਹੀਂ ਆਏ।
ਨਹੀਂ ਜੀ, ਸਾਡੇ ਕੱਚੇ ਘਰਾਂ ਦੇ ਜੀ 77 ਫਾਰਮ ਫਲਿੱਪ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਜੀ ਸਾਡੇ ਦੋ ਘਰ ਸੈਂਟਰ ਸਕੀਮ ਦੇ ਵਿੱਚ ਆਏ ਨੇ, ਕਾਕਾ ਸਿੰਘ ਜੀ ਤੇ ਜਸਵਿੰਦਰ ਕੌਰ ਬੀਬੀ ਸਾਡੀ, ਉਹਨਾਂ ਦੇ ਜੀ। ਔਰ ਸਿਹਤ ਮੰਤਰੀ ਬਲਵੀਰ ਜੀ ਨੇ ਪੰਜ ਘਰ ਆਪਣੀ ਦਸਵੰਧ ਦੇ ਵਿੱਚੋਂ ਤੇ ਤਨਖਾਹ ਦੇ ਵਿੱਚੋਂ ਜਿਹੜੇ ਇਹਨਾਂ ਨੇ ਮਤਲਬ ਕਿ ਕੀਤੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪੰਜ ਘਰ ਸਾਡੇ ਉਹ ਆ, ਟੋਟਲ ਸਾਡੇ ਸੱਤ ਘਰ, ਸੱਤ ਘਰਾਂ ਦੀਆਂ ਛੱਤਾਂ ਬਣਨ ਜਾ ਰਹੀਆਂ।
ਸਿਹਤ ਮੰਤਰੀ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸਿਹਤ ਮੰਤਰੀ ਪਹੁੰਚੇ ਜੀ ਸਾਡੇ ਛੋਟੇ ਜਿਹੇ ਸੱਦੇ ਤੇ, ਅਸੀਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਗਰ ਸਾਡਾ ਉਹਨਾਂ ਦਾ ਰਿਣੀ ਰਹੂਗਾ ਜੀ।